ਮਹਾਭਾਰਤ ਯੁੱਧ ਤੋਂ ਬਾਅਦ ਸਾਰੇ ਯੋਧੇ ਇੱਕੋ ਰਾਤ ਵਿੱਚ ਜਿੰਦਾ ਕਿਉਂ ਹੋ ਗਏ? ਮਹਾਭਾਰਤ ਦੀ ਮਾਨਤਾ ਦੇ ਅਨੁਸਾਰ ਕੁਰੂਕਸ਼ੇਤਰ ਦੇ ਯੁੱਧ ਵਿੱਚ ਮਾਰੇ ਗਏ ਸਾਰੇ ਵੀਰ ਯੋਧੇ, ਜਿਵੇਂ ਕਿ ਭੀਸ਼ਮ, ਦਰੋਣਾਚਾਰਿਆ, ਦੁਰਯੋਧਨ, ਅਭਿਮਨਿਊ, ਦ੍ਰੌਪਦੀ ਦੇ ਪੁੱਤਰ ਕਰਨ, ਸ਼ਿਖੰਡੀ ਆਦਿ ਸਾਰੇ ਇੱਕ ਰਾਤ ਲਈ ਜੀ ਉੱਠੇ ਸਨ। ਇਹ ਘਟਨਾ ਮਹਾਭਾਰਤ ਯੁੱਧ ਦੇ ਅੰਤ ਤੋਂ 15 ਸਾਲ ਬਾਅਦ ਵਾਪਰੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਧ੍ਰਿਤਰਾਸ਼ਟਰ, ਕੁੰਤੀ, ਵਿਦੁਰਾ, ਗੰਧਾਰੀ ਅਤੇ ਸੰਜੈ ਜੰਗਲ ਵਿੱਚ ਰਹਿੰਦੇ ਸਨ। ਇੱਕ ਦਿਨ ਜਦੋਂ ਯੁਧਿਸ਼ਠਿਰ ਉਹਨਾਂ ਨੂੰ ਜੰਗਲ ਵਿੱਚ ਮਿਲਣ ਆਇਆ ਤਾਂ ਇਹ ਘਟਨਾ ਵਾਪਰੀ। ਵਿਦੁਰ ਜੀ ਦੇ ਦੇਹਾਂਤ ਤੋਂ ਬਾਅਦ ਮਹਾਰਿਸ਼ੀ ਵੇਦ ਵਿਆਸ ਧ੍ਰਿਤਰਾਸ਼ਟਰ ਦੇ ਆਸ਼ਰਮ ਵਿੱਚ ਆਏ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਵਿਦੁਰ ਜੀ ਨੇ ਆਪਣਾ ਸਰੀਰ ਛੱਡ ਦਿੱਤਾ ਹੈ, ਤਾਂ ਉਸਨੇ ਦੱਸਿਆ ਕਿ ਵਿਦੁਰ ਧਰਮਰਾਜ ਦਾ ਅਵਤਾਰ ਸੀ ਅਤੇ ਯੁਧਿਸ਼ਠਿਰ ਵੀ ਧਰਮਰਾਜ ਦਾ ਹੀ ਇੱਕ ਅੰਗ ਹੈ। ਇਸ ਲਈ ਵਿਦੁਰ ਜੀ ਦੀ ਆਤਮਾ ਯੁਧਿਸ਼ਠਿਰ ਦੇ ਸਰੀਰ ਵਿੱਚ ਪ੍ਰਵੇਸ਼ ਕਰ ਗਈ। ਮਹਾਰਿਸ਼ੀ ਵੇਦ ਵਿਆਸ ਨੇ ਧ੍ਰਿਤਰਾਸ਼ਟਰ, ਗੰਧਾਰੀ ਅਤੇ ਕੁੰਤੀ ਨੂੰ ਕਿਹਾ ਕਿ ਅੱਜ ਮੈਂ ਤੁਹਾਨੂੰ ਆਪਣੀ ਤਪੱਸਿਆ ਦਾ ਪ੍ਰਭਾਵ ਦਿਖਾਵਾਂਗਾ। ਜੋ ਵੀ ਤੁਸੀਂ ਚਾਹੁੰਦੇ ਹੋ, ਮੰਗੋ। ਫਿਰ ਧ੍ਰਿਤਰਾਸ਼ਟਰ ਅਤੇ ਗੰਧਾਰੀ ਨੇ ਯੁੱਧ ਵਿੱਚ ਮਾਰੇ ਗਏ ਆਪਣੇ ਪੁੱਤਰਾਂ ਨੂੰ ਦੇਖਣ ਦੀ ਇੱਛਾ ਪ੍ਰਗਟ ਕੀਤੀ ਅਤੇ ਕੁੰਤੀ ਨੇ ਕਰਨ ਨੂੰ ਦੇਖਣ ਦੀ ਇੱਛਾ ਪ੍ਰਗਟ ਕੀਤੀ। ਦ੍ਰੌਪਦੀ ਆਦਿ ਨੇ ਕਿਹਾ ਕਿ ਉਹ ਵੀ ਆਪਣੇ ਪਰਿਵਾਰਕ ਸਦੱਸਿਆਂ ਨੂੰ ਦੇਖਣਾ ਚਾਹੁੰਦੇ ਨੇ। ਮਹਾਰਿਸ਼ੀ ਵੇਦ ਵਿਆਸ ਨੇ ਕਿਹਾ ਕਿ ਇਹ ਹੋਵੇਗਾ। ਤੁਸੀਂ ਸਾਰੇ ਅੱਜ ਰਾਤ ਜੰਗ ਵਿੱਚ ਮਾਰੇ ਗਏ ਸਾਰੇ ਬਹਾਦਰਾਂ ਨੂੰ ਦੇਖ ਸਕੋਗੇ। ਇਹ ਕਹਿ ਕੇ ਮਹਾਰਿਸ਼ੀ ਵੇਦ ਵਿਆਸ ਨੇ ਸਾਰਿਆਂ ਨੂੰ ਗੰਗਾ ਦੇ ਕੰਢੇ ਜਾਣ ਲਈ ਕਿਹਾ। ਮਹਾਰਿਸ਼ੀ ਵੇਦ ਵਿਆਸ ਦੀ ਸਲਾਹ 'ਤੇ ਸਾਰੇ ਗੰਗਾ ਦੇ ਕੰਢੇ ਇਕੱਠੇ ਹੋਏ ਅਤੇ ਰਾਤ ਪੈਣ ਦੀ ਉਡੀਕ ਕਰਨ ਲੱਗੇ। ਜਦੋਂ ਰਾਤ ਹੋਈ, ਮਹਾਰਿਸ਼ੀ ਵੇਦ ਵਿਆਸ ਗੰਗਾ ਨਦੀ ਵਿੱਚ ਪ੍ਰਵੇਸ਼ ਕੀਤਾ ਤੇ ਪਾਂਡਵਾਂ ਤੇ ਕੌਰਵਾਂ ਦੇ ਸਾਰੇ ਮਰੇ ਹੋਏ ਯੋਧਿਆਂ ਨੂੰ ਬੁਲਾਇਆ। ਥੋੜ੍ਹੀ ਦੇਰ ਵਿੱਚ ਭੀਸ਼ਮ, ਦਰੋਣਾਚਾਰਿਆ, ਕਰਨ, ਦੁਰਯੋਧਨ, ਦੁਸ਼ਾਸਨ, ਅਭਿਮਨਿਊ, ਧ੍ਰਿਤਰਾਸ਼ਟਰ ਦੇ ਸਾਰੇ ਪੁੱਤਰ, ਘਟੋਤਕਚ, ਦ੍ਰੌਪਦੀ ਦੇ ਪੰਜ ਪੁੱਤਰ, ਰਾਜਾ ਦਰੁਪਦ, ਧ੍ਰਿਸ਼ਟਦਯੁਮਨ, ਸ਼ਕੁਨੀ, ਸ਼ਿਖੰਡੀ ਅਤੇ ਹੋਰ ਬਹਾਦਰ ਯੋਧੇ ਪਾਣੀ ਵਿੱਚੋਂ ਬਾਹਰ ਆ ਗਏ। ਉਹਨਾਂ ਸਾਰਿਆਂ ਦੇ ਮਨਾਂ ਵਿੱਚ ਕਿਸੇ ਕਿਸਮ ਦਾ ਹੰਕਾਰ ਜਾਂ ਗੁੱਸਾ ਨਹੀਂ ਸੀ।
ਮਹਾਰਿਸ਼ੀ ਵੇਦ ਵਿਆਸ ਨੇ ਧ੍ਰਿਤਰਾਸ਼ਟਰ ਅਤੇ ਗੰਧਾਰੀ ਨੂੰ ਬ੍ਰਹਮ ਅੱਖਾਂ ਦਿੱਤੀਆਂ। ਆਪਣੇ ਮਰੇ ਹੋਏ ਰਿਸ਼ਤੇਦਾਰਾਂ ਨੂੰ ਦੇਖ ਕੇ ਹਰ ਕੋਈ ਖੁਸ਼ੀ ਨਾਲ ਭਰ ਗਿਆ। ਆਪਣੇ ਮਰੇ ਹੋਏ ਰਿਸ਼ਤੇਦਾਰਾਂ ਨਾਲ ਪੂਰੀ ਰਾਤ ਬਿਤਾਉਣ ਤੋਂ ਬਾਅਦ ਸਾਰਿਆਂ ਨੂੰ ਸੰਤੁਸ਼ਟੀ ਮਹਿਸੂਸ ਹੋਈ। ਆਪਣੇ ਮ੍ਰਿਤਕ ਪੁੱਤਰਾਂ, ਭਰਾਵਾਂ, ਪਤੀਆਂ ਅਤੇ ਹੋਰ ਰਿਸ਼ਤੇਦਾਰਾਂ ਨੂੰ ਮਿਲਣ ਤੋਂ ਬਾਅਦ ਸਾਰਿਆਂ ਦਾ ਦੁੱਖ ਦੂਰ ਹੋ ਗਿਆ। ਇਸ ਤਰ੍ਹਾਂ ਉਹ ਸ਼ਾਨਦਾਰ ਰਾਤ ਖਤਮ ਹੋਈ। ਧੰਨਵਾਦ।